ਰਹੇਗਾ ਔਰ ਹੁਣ ਭਾਰਤ ਇਸ ਨੂੰ ਲੈ ਕੇ ਕੀ ਜਵਾਬ ਦਿੰਦਾ ਵਾਪਸ, ਇਹ ਦੇਖਣਾ ਅਹਿਮ ਰਹੇਗਾ। ਲੇਕਿਨ ਇਹ ਤਸਵੀਰਾਂ ਜਿਹੜਾ ਬਿਆਨ ਕਰ ਰਹੀਆਂ ਨੇ, ਪਾਕਿਸਤਾਨ ਦੇ ਉਹਨਾਂ ਦਾਅਵਿਆਂ ਨੂੰ ਝੁਠਲਾ ਰਹੀਆਂ ਨੇ ਜਿਹੜੇ ਇਹ ਦਾਅਵਾ ਕਰ ਰਹੇ ਨੇ ਕਿ ਅਸੀਂ ਰਿਹਾਇਸ਼ੀ ਇਲਾਕੇ ਨੂੰ ਟਾਰਗੇਟ ਨਹੀਂ ਕੀਤਾ। ਲੇਕਿਨ ਇੱਥੇ ਇਹ CCTV ਤਸਵੀਰਾਂ ਜੋ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਪੁੰਛ ਦੀ ਇਹ ਤਸਵੀਰ ਹੈ ਜਿੱਥੇ ਕਿ ਵੱਡਾ ਇਹ ਹਮਲਾ ਕੀਤਾ ਗਿਆ। ਕਈ ਲੋਕਾਂ ਦੀ ਮੌਤ ਜਿਹੜੀ ਹੈ ਪੁੰਛ ਵਿੱਚ ਹੋਈ ਹੈ, ਕਈ ਲੋਕ ਜ਼ਖਮੀ ਨੇ, ਹਲੇ ਵੀ ਹਸਪਤਾਲਾਂ ਵਿੱਚ ਜ਼ੇਰੇ ਇਲਾਜ ਨੇ। ਔਰ ਉਸ ਬਾਅਦ ਤੁਹਾਨੂੰ ਤਸਵੀਰਾਂ ਉਹ ਵੀ ਦਿਖਾਈਆਂ ਜਿੱਥੇ ਕਿ ਨਿੱਕੇ ਬੱਚੇ ਹੋਣ, ਮਹਿਲਾਵਾਂ ਹੋਣ, ਬਜ਼ੁਰਗ ਹੋਣ, ਉਹ ਸੁਰੱਖਿਅਤ ਥਾਵਾਂ ਤੇ ਛੁਪੇ ਹੋਏ ਨਜ਼ਰ ਆਏ ਨੇ। ਦੂਜੇ ਪਾਸੇ ਤਸਵੀਰ ਜਿਹੜੀ ਕਿ ਇਨਫਿਲਟ੍ਰੇਸ਼ਨ ਦੀ ਵੀ ਕੋਸ਼ਿਸ਼ ਹੋਈ ਹੈ, ਉਸ ਨੂੰ ਨਾਕਾਮ ਕੀਤਾ ਗਿਆ। ਸੋ ਇਹ ਤਸਵੀਰਾਂ ਨਿਕਲ ਕੇ ਲਗਾਤਾਰ ਸਾਹਮਣੇ ਆ ਰਹੀਆਂ ਨੇ ਜਿੱਥੇ ਕਿ ਪੁੰਛ ਵਿੱਚ ਹਮਲਾ ਹੋਇਆ। ਸੋ ਇੱਥੇ ਭਾਰਤ ਨੇ ਵੀ ਇਸ ਦਾ ਮੂੰਹ ਤੋੜ ਜਵਾਬ ਦਿੱਤਾ ਹੈ। ਸੋ ਰਿਟੈਲੀਏਸ਼ਨ ਤਾਂ ਹੋਣਾ ਹੀ ਸੀ। ਭਾਰਤ ਨੇ ਪਹਿਲੇ ਹੀ ਸਾਫ਼ ਕੀਤਾ ਸੀ ਕਿ ਤੁਸੀਂ ਸਾਡੇ ਸਿਵਿਲੀਅਨਸ ਤੇ ਟਾਰਗੇਟ ਨਾ ਕਰੋ, ਰਿਹਾਇਸ਼ੀ ਇਲਾਕਿਆਂ ਤੇ ਟਾਰਗੇਟ ਨਾ ਕਰੋ, ਲੇਕਿਨ ਪਾਕਿਸਤਾਨ ਜਿਹੜਾ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਔਰ ਪੁੰਛ ਵਿੱਚ ਦੇਖ ਸਕਦੇ ਹੋ ਤਸਵੀਰ CCTV, ਕਿਸ ਕਦਰ ਜ਼ਬਰਦਸਤ ਧਮਾਕਾ ਹੁੰਦਾ ਹੈ ਪੁੰਛ ਦੇ ਵਿੱਚ ਔਰ ਉਸ ਤੋਂ ਬਾਅਦ ਪਾਕਿਸਤਾਨ ਨੂੰ ਫਿਰ ਮੂੰਹ ਤੋੜ ਜਵਾਬ ਜਿਹੜਾ ਹੈ ਭਾਰਤ ਵੱਲੋਂ ਦਿੱਤਾ ਗਿਆ ਹੈ। ਔਰ ਇਸ ਦੀਆਂ ਇਹ ਦੋ ਤਸਵੀਰਾਂ ਨੇ ਜਿੱਥੇ ਪਾਕਿਸਤਾਨ ਨੇ ਪਹਿਲਾਂ ਹਮਲਾ ਕੀਤਾ ਹੈ, ਪੁੰਛ ਦੇ ਰਿਹਾਇਸ਼ੀ ਇਲਾਕੇ ਨੂੰ ਟਾਰਗੇਟ ਕੀਤਾ ਹੈ, ਜ਼ਬਰਦਸਤ ਧਮਾਕਾ ਹੋਇਆ ਜਿਸ ਦੀ CCTV ਤਸਵੀਰ ਵੇਖ ਰਹੇ ਹੋ। ਔਰ ਦੂਜੀ ਤਸਵੀਰ ਹੈ ਜਦੋਂ ਕਿ ਫਿਰ ਭਾਰਤ ਨੇ ਪਾਕਿਸਤਾਨ ਨੂੰ ਇੱਥੇ ਮੂੰਹ ਤੋੜ ਜਵਾਬ ਦਿੱਤਾ ਹੈ। ਔਰ ਇਹ ਜਵਾਬ ਹੁਣ ਦੇਣਾ ਬਣਦਾ ਹੈ ਕਿਉਂਕਿ ਇੱਥੇ ਲਗਾਤਾਰ ਪਾਕਿਸਤਾਨ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਭਾਵੇਂ ਇਹ ਸੀਜ਼ਫਾਇਰ ਦੀ ਉਲੰਘਣਾ ਹੋਵੇ, ਰਿਹਾਇਸ਼ੀ ਇਲਾਕਿਆਂ ਤੇ ਹਮਲਾ ਕਰਨ ਦੀਆਂ ਗੱਲਾਂ ਹੋਣ ਜਾਂ ਤਸਵੀਰਾਂ ਹੋਣ, ਜੋ ਹੁਣ ਸਬੂਤ ਵੀ ਸਾਹਮਣੇ ਆਏ ਨੇ। ਉਸ ਤੋਂ ਬਾਅਦ ਹੁਣ ਭਾਰਤ ਵੱਲੋਂ ਜੋ ਪਹਿਲਾਂ ਹੀ ਚੇਤਾਵਨੀ ਦਿੱਤੀ ਗਈ ਸੀ ਕਿ ਅਸੀਂ ਕਿਸੇ ਵੀ ਰਿਹਾਇਸ਼ੀ ਇਲਾਕੇ ਨੂੰ ਟਾਰਗੇਟ ਨਹੀਂ ਕਰਾਂਗੇ, ਲੇਕਿਨ ਜੇ ਤੁਸੀਂ ਸਾਡੇ ਰਿਹਾਇਸ਼ੀ ਇਲਾਕਿਆਂ ਤੇ ਸਾਡੇ ਸਿਵਿਲੀਅਨਸ ਤੇ ਹਮਲਾ ਕਰੋਗੇ ਫਿਰ ਉਸ ਦਾ ਮੂੰਹ ਤੋੜ ਜਵਾਬ ਤੁਹਾਨੂੰ ਦਿੱਤਾ ਜਾਏਗਾ, ਜਿਸ ਦਾ ਜਵਾਬ ਭਾਰਤ ਵੱਲੋਂ ਹੁਣ ਪਾਕਿਸਤਾਨ ਨੂੰ ਦਿੱਤਾ ਗਿਆ। ਸੋ ਇਹ ਹਾਲਾਤ ਬਣੇ ਹੋਏ ਨੇ ਫਿਲਹਾਲ ਭਾਰਤ ਪਾਕਿਸਤਾਨ ਵਿਚਕਾਰ ਤਣਾਅ ਦੇ, ਜਿਸ ਕਦਰ ਪਾਕਿਸਤਾਨ ਵੱਲੋਂ ਉਸ ਦੇ ਦਾਅਵਿਆਂ ਦੀ ਇੱਥੇ ਪੋਲ ਖੁੱਲੀ ਹੈ ਕਿ ਅਸੀਂ ਰਿਹਾਇਸ਼ੀ ਇਲਾਕੇ ਨੂੰ ਟਾਰਗੇਟ ਨਹੀਂ ਕੀਤਾ। ਪੁੰਛ ਵਿੱਚ ਜਿਸ ਤਰ੍ਹਾਂ ਦੇ ਨਾਲ ਗੁਰਦੁਆਰਾ ਸਾਹਿਬ ਨੂੰ ਵੀ ਨਿਸ਼ਾਨਾ ਬਣਾਇਆ ਗਿਆ, ਇੱਥੇ ਸਿਵਿਲੀਅਨਸ ਤੇ ਹਮਲਾ ਕੀਤਾ ਗਿਆ, ਕਈ ਲੋਕਾਂ ਦੀ ਜਾਨ ਗਈ, ਕਈ ਲੋਕ ਜਿਹੜੇ ਨੇ ਜ਼ਖਮੀ ਨੇ, ਹਸਪਤਾਲਾਂ ਜ਼ੇਰੇ ਇਲਾਜ ਨੇ, ਇਹ ਉਸ ਦੀਆਂ ਤਸਵੀਰਾਂ ਨੇ। ਤੇ ਦੂਜੇ ਪਾਸੇ ਭਾਰਤ ਵੱਲੋਂ ਪਾਕਿਸਤਾਨ ਨੂੰ ਇਸ ਹਮਲੇ ਤੋਂ ਬਾਅਦ ਮੂੰਹ ਤੋੜ ਜਵਾਬ ਦਿੱਤਾ ਗਿਆ। ਉੱਥੇ ਲਗਾਤਾਰ ਤਾਬੜਤੋੜ ਮੀਟਿੰਗਾਂ ਹਾਈ ਪ੍ਰੋਫਾਈਲ ਚੱਲ ਰਹੀਆਂ ਨੇ, ਭਾਵੇਂ ਰੱਖਿਆ ਮੰਤਰੀ ਮੀਟਿੰਗ ਲੈ ਰਹੇ ਹੋਣ ਜਾਂ ਗ੍ਰਹਿ ਮੰਤਰੀ ਅਮਿਤ ਸ਼ਾਹ ਵੱਲੋਂ ਮੀਟਿੰਗਾਂ ਲਈਆਂ ਜਾ ਰਹੀਆਂ ਨੇ। ਸੋ ਇਹ ਸੱਤ ਤਰੀਕ ਦੀ CCTV ਜਦੋਂ ਕਿ ਪਾਕਿਸਤਾਨ ਨੇ ਹਮਲਾ ਕੀਤਾ, ਸ਼ਾਮ ਤਕਰੀਬਨ ਸਾਢੇ ਸੱਤ ਵਜੇ ਜਦੋਂ ਇਹ ਹਮਲਾ ਕੀਤਾ, ਤਸਵੀਰਾਂ ਦੇਖ ਸਕਦੇ ਹੋ। ਇਹ ਸੱਤ ਤਰੀਕ ਦੀ ਇਹ ਜਿਹੜੀ ਤਸਵੀਰ ਜਦੋਂ ਪਾਕਿਸਤਾਨ ਨੇ ਹਮਲਾ ਕੀਤਾ ਹੈ ਪੁੰਛ ਦੇ ਵਿੱਚ, ਔਰ ਜਿਸ ਕਦਰ ਪਾਕਿਸਤਾਨ ਵੱਲੋਂ ਦਾਅਵਾ ਕੀਤਾ ਜਾ ਰਿਹਾ ਸੀ ਕਿ ਅਸੀਂ ਰਿਹਾਇਸ਼ੀ ਇਲਾਕਿਆਂ ਨੂੰ ਕੋਈ ਟਾਰਗੇਟ ਨਹੀਂ ਕੀਤਾ, ਸੋ ਉਸ ਦੀ ਤਸਵੀਰ, ਇਹ ਉਸ ਦਾ ਸਬੂਤ ਜਿਹੜਾ ਹੈ CCTV ਦੇ ਜ਼ਰੀਏ ਤੁਸੀਂ ਦੇਖ ਸਕਦੇ ਹੋ, ਜਿਸ ਵੇਲੇ ਇੱਥੇ ਪੁੰਛ ਵਿੱਚ ਹਮਲਾ ਪਾਕਿਸਤਾਨ ਵਾਲੇ ਪਾਸਿਓਂ ਕੀਤਾ ਗਿਆ, ਜਿਸ ਦੇ ਵਿੱਚ ਵੱਡਾ ਨੁਕਸਾਨ ਹੋਇਆ ਜਾਨ ਮਾਲ ਦਾ। ਔਰ ਦੂਜੇ ਪਾਸੇ ਤਸਵੀਰ ਜਦੋਂ ਕਿ ਭਾਰਤ ਵੱਲੋਂ ਇੱਥੇ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦਿੱਤਾ ਗਿਆ। ਔਰ ਇੱਥੇ ਭਾਰਤ ਵੱਲੋਂ ਪਹਿਲਾਂ ਹੀ ਇਹ ਸਾਫ਼ ਕੀਤਾ ਗਿਆ ਸੀ ਕਿ ਜੇ ਰਿਹਾਇਸ਼ੀ ਇਲਾਕੇ ਨੂੰ ਟਾਰਗੇਟ ਕੀਤਾ ਜਾਏਗਾ, ਤੁਸੀਂ ਤਰੀਕ ਦੇਖ ਸਕਦੇ ਹੋ ਸੱਤ ਮਈ ਦੋ ਹਜ਼ਾਰ ਪੱਚੀ ਔਰ ਸ਼ਾਮ ਦੀ ਇੱਕ ਜਦੋਂ ਤਸਵੀਰ ਜਦੋਂ ਕਿ ਇਹ ਹਮਲਾ ਕੀਤਾ ਗਿਆ।
ਔਰ ਅਚਾਨਕ ਇੱਥੇ ਜ਼ਬਰਦਸਤ ਧਮਾਕਾ, ਔਰ ਜਿਸ ਕਦਰ ਇੱਥੇ ਜਾਨ ਮਾਲ ਦਾ ਨੁਕਸਾਨ ਹੋਇਆ ਉਸ ਦੀਆਂ ਤਸਵੀਰਾਂ ਤਾਂ ਦਿਖਾਈਆਂ ਹੀ, ਲੇਕਿਨ ਹੁਣ ਇਹ ਸਬੂਤ ਸਾਹਮਣੇ ਆਏ ਨੇ ਜਦੋਂ ਪਾਕਿਸਤਾਨ ਨੇ ਇੱਥੇ ਹਮਲਾ ਕੀਤਾ ਔਰ ਉਸ ਤੋਂ ਬਾਅਦ ਭਾਰਤ ਵੱਲੋਂ ਵੀ ਇੱਥੇ ਮੂੰਹ ਤੋੜ ਜਵਾਬ ਦਿੱਤਾ ਗਿਆ ਹੈ। ਇਸ ਹਮਲੇ ਨੂੰ ਲੈ ਕੇ ਇੱਥੇ ਵਾਪਸ ਪਲਟਵਾਰ ਭਾਰਤ ਵੱਲੋਂ ਕੀਤਾ ਗਿਆ। ਔਰ ਬੀਤੀ ਰਾਤ ਜਿਸ ਤਰ੍ਹਾਂ ਦੇ ਨਾਲ ਪਾਕਿਸਤਾਨ ਨੇ ਇੱਥੇ ਲਗਾਤਾਰ ਡਰੋਨ ਔਰ ਮਿਜ਼ਾਈਲ ਦੇ ਜ਼ਰੀਏ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਉਸ ਨੂੰ ਲੈ ਕੇ ਭਾਰਤ ਪਹਿਲਾਂ ਹੀ ਤਿਆਰ ਸੀ ਔਰ ਹਵਾ ਦੇ ਵਿੱਚ ਹੀ ਉਹਨਾਂ ਦੇ ਤਮਾਮ ਮਨਸੂਬਿਆਂ ਤੇ ਪਾਣੀ ਫੇਰ ਦਿੱਤਾ ਗਿਆ। ਹਵਾ ਦੇ ਵਿੱਚ ਹੀ ਉਹਨਾਂ ਦੇ ਮਨਸੂਬੇ ਜਿਹੜੇ ਨੇ ਉੜ ਕੇ ਰਹਿ ਗਏ। ਸੋ ਇੱਥੇ ਜੋ ਹਾਲਾਤ ਤਣਾਅਪੂਰਨ ਬਣੇ ਹੋਏ ਨੇ, ਇਹਨਾਂ ਜੰਗੀ ਹਾਲਾਤਾਂ ਦੇ ਮੱਦੇਨਜ਼ਰ ਦੱਸ